ਥਾਣੇ ਤੇ ਲੈ ਕੇ ਚੱਲੋ ਭਾਜੀ, ਥਾਣੇ ਤੇ ਲੈ ਕੇ ਚੱਲੋ ਭਾਜੀ, ਥਾਣੇ ਤੇ ਲੈ ਕੇ ਚੱਲੋ ਭਾਜੀ।
ਮੌਕੇ ਤੇ ਵੱਡੀਆਂ ਤਸਵੀਰਾਂ, ਹੰਗਾਮਾ ਭਾਰੀ ਹੋ ਰਿਹਾ। ਇਸ ਵੇਲੇ ਦੀਆਂ ਵੱਡੀਆਂ ਤਸਵੀਰਾਂ, ਭਾਰੀ ਹੰਗਾਮਾ, ਵਿਰੋਧ ਹੋ ਰਿਹਾ। ਤੇ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ, punjab police ਦੇ ਨਾਮ ਤੇ ਦੇਖ ਸਕਦੇ ਹੋ ਕਿ ਬੰਦੇ ਠੱਗੀਆਂ ਕਰ ਰਹੇ ਸੀ। ਦੇਖ ਸਕਦੇ ਹੋ ਵੱਡਾ ਹੰਗਾਮਾ ਇਸ ਵੇਲੇ ਦੀਆਂ ਜਲੰਧਰ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਲੰਧਰ ਦੇ ਸੀਏ ਸਟਾਫ ਦੇ ਨਾਮ ਤੇ ਮੁਲਾਜ਼ਮਾਂ ਦਾ ਨਾਮ ਲਿੱਤਾ ਗਿਆ।
ਰਿਮਾਂਡ, ਰਿਮਾਂਡ, ਰਿਮਾਂਡ। ਕਥਿਤ ਤੌਰ ਤੇ ਨਕਲੀ CIA ਵਾਲਿਆਂ ਦਾ ਜਲੰਧਰ 'ਚ ਲੋਕਾਂ ਨੇ ਲੈ ਲਿਆ ਰਿਮਾਂਡ ਤੇ ਆਖਰਕਾਰ ਨਕਲੀ ਪੁਲਿਸ ਵਾਲੇ ਲੋਕਾਂ ਨੂੰ ਕਹਿੰਦੇ ਸਾਨੂੰ ਥਾਣੇ ਲੈ ਜਾਓ, ਸਾਨੂੰ ਥਾਣੇ ਲੈ ਜਾਓ, ਸਾਨੂੰ ਥਾਣੇ ਲੈ ਜਾਓ। ਸੋ ਮੌਕੇ ਤੇ ਕੀ ਕੁਝ ਹੋਇਆ ਉਹ ਤੁਹਾਨੂੰ ਦਿਖਾਉਂਦੇ ਆ। DAINIKMAIL Punjabi TV ਦੇ ਲਈ ਗੌਰਵ ਗਰੋਵਰ ਦੀ ਰਿਪੋਰਟ।
ਲੈ ਕੇ ਜਾਵਾਂਗਾ, ਏਦਾਂ ਨਹੀਂ ਲੈ ਕੇ ਜਾਂਦਾ, ਥਾਣੇ ਲੈ ਕੇ ਜਾਵਾਂਗਾ।
ਕੋਟ ਤੋਂ ਬਚ
ਇੱਕ ਮਿੰਟ ਚੁੱਪ। ਏਦਾਂ ਨਾ ਤੂੰ ਨਾ ਗੁੱਟ ਬੜਾ 1360 ਰੁਪਏ ਉਹਦੇ ਖੋਏ ਸੀਗੇ ਮੁੰਡੇ ਦੇ। ਮੇਰੇ ਦਿੱਤੇ ਨਹੀਂ ਭਾਜੀ, ਖੋਏ ਦਿੱਤੇ ਨਹੀਂ, ਕਹਿੰਦਾ ਤੂੰ ਦਿੱਤੇ ਨਹੀਂ।
ਘੰਟਾ ਮੇਲ ਇੱਧਰ ਆਓ। ਆ ਭਾਈ ਆ ਕਹਿੰਦਾ ਮੈਂ CA1 ਚ ਮੁਲਾਜ਼ਮ ਆ।
ਦੇਖ ਸਕਦੇ ਹੋ ਕਿ ਥੱਲੇ ਵਰਦੀ ਵੀ ਪਾਈ ਹੋਈ ਹੈ।
ਦੇਖ ਸਕਦੇ ਹੋ ਥੱਲੇ ਵਰਦੀ ਵੀ।
ਦੇਖ ਸਕਦੇ ਹੋ ਪੈਂਟ, ਦੇਖ ਸਕਦੇ ਹੋ ਪੈਂਟ ਤੇ ਬੂਟ ਵੀ, ਪੁਲਿਸ ਦੀ ਪੈਂਟ ਪਾਈ ਵੀ ਹੈ।
ਪੂਰੀ ਪਾਈ ਵਰਦੀ ਕਰਦੇ ਆ ਇਹ।
ਦੋਸਤੋ, ਵੱਡਾ ਹੰਗਾਮਾ ਹੋ ਰਿਹਾ ਜੀ ਜਲੰਧਰ ਦੇ ਵਿੱਚ। ਦੱਸ ਦਈਏ ਕਿ ਪੁਲਿਸ ਦੇ ਨਾਮ ਤੇ ਬੰਦੇ ਪੈਸੇ ਮੰਗ ਰਹੇ ਆ। ਸੋ ਆਪਣੇ ਆਪ ਨੂੰ ਜਿਹੜਾ ਪੁਲਿਸ ਮੁਲਾਜ਼ਮ ਦੱਸ ਰਹੇ ਨੇ। ਵਰਦੀਆਂ ਵੀ ਦੇਖ ਸਕਦੇ ਹੋ ਕਿ ਥੱਲੇ ਜਿਹੜੀ ਖਾਕੀ ਪੈਂਟ ਪਾਈ ਹੈ ਤੇ ਨਾਲ ਕਾਲੇ ਬੂਟ ਪਾਏ ਆ। ਸੋ ਆਪਣੇ ਆਪ ਨੂੰ punjab police ਦਾ ਮੁਲਾਜ਼ਮ ਦੱਸਦੇ ਹੋਏ ਔਰ ਪੈਸੇ ਮੰਗੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਦੀਆਂ ਵਰਿਆਣਾ ਮੋੜ ਤੋਂ ਦਿਖਾ ਰਹੇ ਆ। ਕਿੰਨੇ ਪੈਸੇ ਹੋਏ ਭਾਜੀ?
ਤਸਵੀਰਾਂ ਦਿਖਾ ਰਹੇ ਮੈਂ ਮੁਲਾਜ਼ਮ। ਕੌਣ ਕਹਿੰਦਾ ਭਾਈ, ਕੌਣ ਕਹਿੰਦਾ ਮੁਲਾਜ਼ਮ? ਇਹ ਮੁਲਾਜ਼ਮ। ਹਾਂਜੀ ਭਾਈ, ਤੁਸੀਂ ਮੁਲਾਜ਼ਮ ਹੋ?
ਓਏ punjab police ਦੀ।
ਮੈਂ ਕਹੀ ਨਹੀਂ ਗੱਲ। ਉਹ ਕਹਿ ਰਹੇ ਆ ਭਾਜੀ। ਹੁਣ ਜਿਹੜੇ ਪੈਸੇ ਡਰਾਮੇ ਨਾ ਕਰ ਤੂੰ। ਹੁਣੇ ਮੈਨੂੰ ਕਿਹਾ ਮੈਂ ਮੁਲਾਜ਼ਮ ਆ।
ਇਹਨੇ ਕਿਹਾ ਭਾਜੀ।
ਮਾਮਾ ਆਹੋ ਕਹਿੰਦਾ ਮੁਲਾਜ਼ਮ ਮੈਂ ਥੱਪੜੇ
ਸੋ ਦੇਖ ਸਕਦੇ ਹੋ ਮੌਕੇ ਤੇ ਵੱਡਾ ਹੰਗਾਮਾ ਹੋ ਰਿਹਾ। ਆਪਣੇ ਆਪ ਨੂੰ punjab police ਦਾ ਮੁਲਾਜ਼ਮ ਦੱਸ ਕੇ ਦੇਖ ਸਕਦੇ ਹੋ ਕਿ ਬੰਦੇ ਕੋਲੋਂ ਪੈਸੇ ਮੰਗੇ ਜਾ ਰਹੇ ਸੀ।
ਪੈਸੇ ਖੋਏ ਰਹੇ ਆ।
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡਾ ਹੰਗਾਮਾ ਹੋ ਰਿਹਾ, ਵੱਡੀਆਂ ਤਸਵੀਰਾਂ। ਸੋ ਦੇਖ ਸਕਦੇ ਹੋ। ਦੇਖ ਸਕਦੇ ਹੋ ਕਿ ਬੰਦੇ ਨੂੰ ਫੜ ਦਿੱਤਾ ਗਿਆ ਤੇ ਮੌਕੇ ਤੇ ਦੇਖ ਸਕਦੇ ਹੋ ਬੰਦੇ ਨੂੰ ਪਕੜੀ ਜਿਹੜਾ ਫੜਿਆ ਪਿਆ। ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਦੀਆਂ, ਵੱਡਾ ਹੰਗਾਮਾ, ਜਲੰਧਰ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਮਰਿਆਣਾ ਮੋੜ ਦੇ ਉੱਪਰ ਦੀਆਂ।
ਕਿਹੜਾ ਕਿਹੜਾ ਦੂਜਾ ਕਿਹੜਾ? ਸੋ ਦੋ ਬੰਦੇ ਦੱਸੇ ਜਾ ਰਹੇ ਨੇ ਕਾ। ਭਾਜੀ, ਤੁਸੀਂ ਕੌਣ ਹੋ?
ਆ ਭਾਈ, ਆ ਸਕੂਟਰੀ ਇਹਦੀ ਹੈ। ਇਹ ਤਾਂ ਭਾਈ ਇੱਕ ਹਫਤਾ ਹੋ ਗਿਆ ਪੂਰਾ, ਇੱਕ ਹਫਤਾ ਹੋ ਗਿਆ, ਪੈਸੇ ਖੋ ਕੇ ਲੈ ਕੇ ਜਾ ਰਹੇ ਸਾਡੇ ਮੁਲਾਜ਼ਮ ਦੇ ਨਾਂ ਤੇ, ਮੁਲਾਜ਼ਮ ਦੇ ਨਾਂ ਤੇ।
ਨਹੀਂ, ਤੁਹਾਡੇ ਤੁਸੀਂ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਕਿੰਨਾ ਕੋ ਪੈਸੇ ਖੋਂਦੇ, ਕਿੰਨਾ ਕੋਲ ਆ ਪੈਸੇ, ਕਿੰਨਾ ਖੋਂਦੇ ਆ?
ਓਏ ਭਾਈ, ਇੱਕ ਮਿੰਟ ਭਾਈ, ਇੱਕ ਹਫਤਾ ਹੋ ਗਿਆ ਆਪਣੇ ਸਾਰੇ ਵੀਰ ਆ ਲੈ ਇੱਥੋਂ ਖੋਏ ਭਾਈ ਮੁੰਡੇ ਦਾ। ਭਾਈ, ਮੇਰੇ ਪੈਸੇ ਖੋਏ ਉਸ ਬੰਦੇ ਨੇ ਭਾਈ।
ਨਹੀਂ, ਤੁਸੀਂ ਕੀ ਕੰਮ ਕਰਦੇ ਭਾਜੀ?
ਇੱਕ ਸੱਤ ਲੋਈ ਫੈਕਟਰੀ ਕੋਲ ਭਾਈ, ਆਪਣੇ ਵੀਰ ਭਰਾ ਆਟੋ ਵਾਲੇ ਨੇ, ਰੋਡ ਤੇ ਚੱਲਦੇ ਰੋਜ਼।
ਅੱਛਾ, ਆਟੋ ਚਲਾਉਂਦੇ ਆ।
ਮੈਨੂੰ ਇੱਕ ਹਫਤਾ ਹੋ ਗਿਆ ਰੋਜ਼, ਮੈਨੂੰ ਰੋਜ਼ ਕਹਿੰਦੇ ਭਾਈ ਮੇਰੇ ਕੋਲ ਬੰਦੇ ਪੈਸੇ ਖੋ ਗਏ ਅੰਦਰ ਰਾਜਨਗਰ ਦੇ। ਮੈਂ ਕਿਹਾ ਮੁੰਡੇ ਕੌਣ ਨੇ, ਦੱਸ ਦੋ ਮੈਨੂੰ। ਅੱਜ ਭਾਈ ਸਪੈਸ਼ਲ ਸੱਦਿਆ ਉਹਨਾਂ ਨੇ, ਮੈਂ ਭਾਈ ਗਿਆ, ਇਹ ਆਂਦੇ ਨੇ ਗੁੱਟ ਫੜ ਲਿਆ ਮੁੰਡਿਆਂ ਦਾ, ਕਹਿੰਦਾ ਪੈਸੇ ਦੋ।
ਅੱਛਾ ਜੀ।
ਮੈਂ CA1 ਨੇ ਫੋਨ ਕੀਤਾ ਨਿਤਿਨ ਭਾਈ ਨੂੰ, ਮੁੰਡਾ ਮੇਰਾ ਯਾਰ ਦੋਸਤ ਹੈ, ਉਹਨੇ ਫੋਨ ਕੀਤਾ, ਉਹ ਕਹਿੰਦਾ ਸਾਡੇ ਮੁਲਾਜ਼ਮ ਨਹੀਂ ਹੈਗਾ ਕੋਈ।
ਹਾਂ, ਨਹੀਂ, ਇਹ ਸੀਏ ਦੇ ਮੁਲਾਜ਼ਮ ਕਹਿੰਦੇ ਆਪਣੇ ਆਪ ਨੂੰ।
ਇਹ ਉੱਥੋਂ ਗਿਆ ਦੌੜ। ਇਹ ਕਹਿੰਦਾ ਸੀਏ ਚ ਮੁਲਾਜ਼ਮ ਆ। ਛਿੱਤਰ ਮਾਰੋ ਕਹਿੰਦਾ ਇਹ
ਸੋ ਦੋਸਤੋ, ਦੱਸ ਦਈਏ ਕਿ ਸੀਏ ਸਟਾਫ ਦਾ ਨਾਮ ਲਿੱਤਾ ਜਾ ਰਿਹਾ, ਸੀਏ ਸਟਾਫ ਦੇ ਮੁਲਾਜ਼ਮ।
ਕਹਿੰਦਾ ਮੈਂ CA1 ਦੇ ਮੁਲਾਜ਼ਮ ਆ। ਆਪਾਂ CA1 ਚ ਪਤਾ ਕਰਾਇਆ, ਉਹ ਕਹਿੰਦੇ ਸਾਡੇ ਕੋਈ ਮੁਲਾਜ਼ਮ ਨਹੀਂ ਹੈਗਾ। ਇਹ ਉੱਥੋਂ ਗਿਆ ਦੌੜ, ਇਹ ਦੌੜ ਗਿਆ ਜੀ, ਘਰ ਜਾ ਰਹੇ, ਇੱਥੇ ਆ ਕੇ ਸਾਨੂੰ ਫੜਿਆ ਗਏ।
ਅੱਛਾ, ਹਾਂ,
ਇਹ ਤੈਨੂੰ ਕਿਹਾ ਹੀ ਆ ਕੇ ਆਹ ਮੁੰਡਾ ਸਾਡੇ ਕੋਲ ਫੜਿਆ ਗਿਆ ਜੀ। ਆਹ ਮੁੰਡਾ
ਨਹੀਂ, ਕਿੱਥੇ ਰਹਿਣ ਵਾਲੇ ਤੁਸੀਂ?
ਭਾਜੀ ਕੀ ਨਾਮ?
ਤੁਸੀਂ ਕਿਹੜੇ ਥਾਣੇ ਮੁਲਾਜ਼ਮ ਹੋ?
ਸੋਨੂ ਨਾਈਕ ਮੁਲਾਜ਼ਮ ਨੇ, ਮੇਰੇ ਸਕੂਟਰੀ ਹੈ ਯਾਰ ਭਾਜੀ।
ਨਹੀਂ, ਤੁਸੀਂ ਇੱਥੇ ਪੈਸੇ ਲੁੱਟਾਂ ਕਰਦੇ ਹੋ ਤੁਸੀਂ?
ਹਾਂਜੀ, ਨਹੀਂ ਨਹੀਂ
ਲੁੱਟਾਂ ਕਰਦੇ ਸੀ? ਨਹੀਂ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਗੁੰਮਰਾਹ ਕਰ ਰਹੇ ਹੋ।
ਮੇਨ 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 ਆ ਬੰਦਾ ਮੇਨ, ਇੱਧਰ ਆਓ। ਆ ਭਾਈ ਆ ਕਹਿੰਦਾ ਮੈਂ CA1 ਚ ਮੁਲਾਜ਼ਮ ਆ।
ਸੋ ਦੇਖ ਸਕਦੇ ਹੋ ਕਿ ਥੱਲੇ ਵਰਦੀ ਵੀ ਪਾਈ ਹੋਈ ਹੈ, ਸੋ ਦੇਖ ਸਕਦੇ ਹੋ ਪੈਂਟ, ਦੇਖ ਸਕਦੇ ਹੋ ਪੈਂਟ ਦੇ ਬੂਟ ਵੀ, ਪੁਲਿਸ ਦੇ ਪੈਂਟ ਪਾਈ ਵੀ।
ਓਏ ਜੇ ਤੇਰੀ ਬਾਹਰ ਨਿਕਲਿਆ ਇਹ ਪੂਰੀ ਬਾਈ ਵਰਦੀ ਕਰਦੇ ਆ। ਇਹ ਗਰੋਵਰ ਭਾਈ, ਇਹ ਕਹਿੰਦਾ ਮੈਂ CA1 ਚ ਮੁਲਾਜ਼ਮ ਆ।
ਹਾਂ,
ਇਹਨੂੰ ਪੁੱਛੋ ਕਿਹੜਾ। ਓਏ ਜੂਆ ਖੇਡਦੇ ਜਿਹੜੀ ਗੱਲ ਹੋਈ ਨਾ, ਓਏ ਸਾਲਿਆ ਸੱਦ। ਇਹ ਬੈਟਰੀਆਂ ਚੋਰੀ ਕਰਦਾ, ਇਹ ਲੁੱਟਾਂ ਖੋਹਾਂ ਕਰਦੇ
ਕੋਈ ਗੱਲ ਨਹੀਂ ਭਾਜੀ, ਚੋਰ ਨੇ ਸਾਲੇ।
ਭਾਈ।
ਹਾਂ ਭਾਜੀ, ਇਹਨੇ ਪੁਰਾਣੇ ਦਾ ਕਿਹਾ।
ਦੇਖ ਸਕਦੇ ਹੋ ਕਿ ਜਿਹੜੀ ਹੈ ਮੌਕੇ ਦੇ ਵੱਡੀਆਂ ਤਸਵੀਰਾਂ, ਹੰਗਾਮਾ ਭਾਰੀ ਹੋ ਰਿਹਾ। ਇਸ ਵੇਲੇ ਦੀਆਂ ਵੱਡੀਆਂ ਤਸਵੀਰਾਂ, ਭਾਰੀ ਹੰਗਾਮਾ, ਵਿਰੋਧ ਹੋ ਰਿਹਾ ਤੇ ਦੇਖ ਸਕਦੇ ਹੋ, ਇਹ ਦੇਖ ਸਕਦੇ ਹੋ punjab police ਦੇ ਨਾਮ ਤੇ ਦੇਖ ਸਕਦੇ ਹੋ ਕਿ ਬੰਦੇ ਠੱਗੀਆਂ ਕਰ ਰਹੇ ਸੀ। ਦੇਖ ਸਕਦੇ ਹੋ ਵੱਡਾ ਹੰਗਾਮਾ ਇਸ ਵੇਲੇ ਦੀਆਂ ਜਲੰਧਰ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਲੰਧਰ ਦੇ ਸੀਏ ਸਟਾਫ ਦੇ ਨਾਮ ਤੇ ਮੁਲਾਜ਼ਮਾਂ ਦਾ ਨਾਮ ਲਿੱਤਾ ਗਿਆ। ਕਿਤੇ ਨਾ ਕਿਤੇ ਪੁਲਿਸ ਦੇ ਨਾਲ।
ਉਹ ਐਕਟਿਵਾ ਖੜੀ ਇਹਨਾਂ ਦੀ 2 ਨੰਬਰ ਦੀ। ਓਏ ਭਾਈ, ਭਾਈ ਐਕਟਿਵਾ ਖੜੀ ਇਹਨਾਂ ਦੀ। ਭਾਈ ਆ ਐਕਟਿਵਾ ਵੀ ਇਹਨਾਂ ਦੀ ਖੜੀ 2 ਨੰਬਰ ਦੀ।
ਤੋਂ ਦੱਸ ਦਈਏ ਕਿ ਜਲੰਧਰ ਦੇ ਵਰਿਆਣੇ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਵਰਿਆਣੇ ਪਿੰਡ ਦੇ ਮੋੜ ਦੇ ਉੱਪਰ ਦੋ ਵਿਅਕਤੀ ਫੜੇ ਗਏ ਨੇ ਜੋ ਆਪਣੇ ਆਪ ਨੂੰ ਮੁਲਾਜ਼ਮ ਦੱਸਦੇ ਨੇ।
ਨਾਲੇ ਕਹਿੰਦੇ ਜੀ ਹਰਿਆਣੇ ਨੇ ਆ।
ਅੱਛਾ ਜੀ,
ਉਹ ਭਾਈ ਆਪਾਂ ਬੰਦੇ ਅੰਦਰ ਕਰਾਣੇ ਯਾਰ।
ਨਹੀਂ ਤੁਸੀਂ ਭਾਜੀ, ਭਾਜੀ ਤੁਸੀਂ ਵੀ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਆਪਾਂ ਬੰਦੇ ਅੰਦਰ ਭਾਈ ਸੂਚਨਾ ਥਾਣੇ ਲੈ ਕੇ ਚੱਲੇ ਸਿੱਧਾ।
ਅੱਛਾ, ਲੈ ਕੇ ਚੱਲੇ ਹੋ? ਕਿਹੜੇ ਥਾਣੇ ਚੱਲੇ ਹੋ?
ਆਪਣੇ ਆਪ ਬਾਬਾ ਖੇਲ ਵਾਲੇ।
ਅੱਛਾ, ਬਾਬਾ।
ਚਲੋ।
ਭਾਜੀ।
ਆ ਭਾਈ ਕਹਿੰਦਾ ਮੇਰਾ 20,000 ਰੁਪਇਆ ਖੋਇਆ ਬੰਦੇ।
ਤੁਹਾਡਾ ਵੀ ਯਾਰ ਖੋਇਆ?
ਨਹੀਂ ਖੋਇਆ, ਇਹਨਾਂ ਦਾ ਗਰੁੱਪ ਆ ਭਾਜੀ।
ਇਹ ਕਰਦੇ ਨਹੀਂ, ਇਹ ਇੱਕ ਮਿੰਟ,
ਗਰੁੱਪ ਇਹਨਾਂ ਦਾ।
ਸਰਦਾਰ ਜਿਹਾ ਸੀਗਾ।
ਇੱਕ ਮਿੰਟ। ਜਦੋਂ ਜਦੋਂ ਤੁਹਾਡੇ ਕੋਲੇ ਪੈਸੇ ਜਿੱਦਾਂ ਖੋਏ ਆ,
ਰੁਕ ਜਾ, ਗੱਲ ਕਰ ਲੈਣ, ਗੱਲ ਕਰ ਲੈਣ, ਗੱਲ ਕਰ ਲੈਣ।
ਹਾਂਜੀ, ਭਾਜੀ, ਇਹਨਾਂ ਦੇ ਗਰੁੱਪ ਆ।
ਇਹਨਾਂ ਦੇ ਗਰੁੱਪ ਨੇ ਖੋਏ, ਇਹਨਾਂ ਨੇ ਨਹੀਂ ਖੋਏ? ਤੁਹਾਡਾ ਕੀ ਨਾਮ ਭਾਜੀ?
ਪਵਨ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਬਰਿਆਣੇ ਦਾ ਭਾਜੀ।
ਬਰਿਆਣੇ ਦੇ। ਪਵਨ ਜੀ, ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ, ਮੇਰਾ ਭਾਜੀ ਡੈਂਟੇ ਪੈਂਡਿੰਗ ਦਾ ਨਾਲ ਹੀ ਆ।
ਡੈਂਟੀ। ਜਦੋਂ ਇਹਨਾਂ ਨੇ ਪੈਸੇ ਖੋਏ, ਇਹਨਾਂ ਨੇ ਪੁਲਿਸ ਦਾ ਨਾਮ ਲਿਆ ਸੀ?
ਹਾਂਜੀ, ਕਹਿੰਦੇ ਸੀਏ ਸਟਾਫ ਤੋਂ ਆ।
ਅਸੀਂ ਕਹਿੰਦੇ ਮੁਲਾਜ਼ਮ ਆ, ਕੋਈ ਆਇਡੈਂਟੀਟੀ ਦਿਖਾਈ ਆਪਣੀ, ਕਾਰਡ ਵਗੈਰਾ?
ਹਾਂਜੀ, ਅਸੀਂ ਭਾਜੀ ਵਿੱਚ ਗੱਡੀ ਦੇ ਨਾ ਸਿਗਰਟਾਂ ਪੀ ਰਹੇ, ਸਾਨੂੰ ਕਹਿੰਦੇ ਨਹੀਂ ਸਮਾਨ ਪੀ ਰਹੇ ਤੁਸੀਂ, ਆਪ ਰੱਜੇ ਪਏ ਫੁੱਲ ਇਹ।
ਜੀ। ਅੱਛਾ, ਮਤਲਬ ਕਿ ਤੁਹਾਨੂੰ
ਇਹ ਆਪ ਨਸ਼ਾ ਪੂਰਾ ਕਰਦੇ ਨੇ, ਚਿੱਟਾ ਚੁੱਟਾ ਲਾਉਂਦੇ ਨੇ, ਸੈੱਟ ਹੋ ਜਾਂਦੇ ਨੇ ਪੂਰੇ।
ਹਾਂ,
ਅੱਛਾ ਜੀ, ਮਤਲਬ ਕਿ ਆਪਣੇ ਆਪ ਨੂੰ ਆਇਡੈਂਟੀਟੀ ਤੁਹਾਨੂੰ ਦੱਸ ਰਹੇ, ਕੋਈ ਕਾਰਡ ਦਿਖਾਇਆ ਇਹਨਾਂ ਨੇ ਆਪਣਾ?
ਹਾਂਜੀ, ਕਾਰਡ ਨਹੀਂ ਦਿਖਾਇਆ ਇਹਨਾਂ ਨੇ, ਗੱਡੀ ਮੇਰੀ ਫੋਲਣੀ ਸ਼ੁਰੂ ਕਰ ਦਿੱਤੀ ਭਾਜੀ।
ਅੱਛਾ,
ਕਹਿੰਦੇ ਨਹੀਂ ਪੈਸੇ ਦਊਂਗਾ ਤਾਂ।
ਸੋ ਦੇਖ ਸਕਦੇ ਹੋ ਕਿ ਭਾਰੀ ਵਿਰੋਧ ਹੋ ਰਿਹਾ, ਹੰਗਾਮਾ ਹੋ ਰਿਹਾ, ਜਿੱਥੇ ਕਿ ਜਿਹੜੇ ਵੈਲਡਿੰਗ ਵਾਲੇ ਮੁੰਡੇ ਕੋਲੋਂ ਪੈਸੇ ਖੋ ਕੇ ਲੈ ਕੇ, ਦੇਖ ਸਕਦੇ ਹੋ ਥਾਣੇ ਲੈ ਕੇ ਜਾ ਰਹੇ ਬੰਦੇ, ਇੱਥੋਂ ਦੀ ਚੌਂਕੀ ਲੈ ਕੇ ਜਾ ਰਹੇ ਨੇ। ਲੈਦਰ ਕੰਪਲੈਕਸ ਦੇਖ ਸਕਦੇ ਹੋ, ਲੈਦਰ ਕੰਪਲੈਕਸ ਚੌਂਕੀ ਲੈ ਕੇ ਜਾ ਰਹੇ ਨੇ। ਵੱਡੀਆਂ ਤਸਵੀਰਾਂ ਜਲੰਧਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ। ਜਲੰਧਰ ਦੇ ਵਿੱਚ ਦੇਖ ਸਕਦੇ ਹੋ ਲੋਕਾਂ ਨਾਲ ਕੀ ਹੋ ਰਿਹਾ, ਲੋਕਾਂ ਦੇ ਨਾਲ ਕੀ ਹੋ ਰਿਹਾ। ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਨਕਲੀ ਪੁਲਿਸ ਵਾਲੇ ਬਣ ਕੇ ਦੇਖ ਸਕਦੇ ਹੋ ਪੈਸੇ ਮੰਗ ਰਹੇ ਨੇ, ਪੁਲਿਸ ਨੂੰ ਬਦਨਾਮ ਕਰ ਰਹੇ ਨੇ ਇਹ ਲੋਕ।
ਨਹੀਂ ਲੰਨ ਪੰਸ ਆਈ ਨਹੀਂ ਭੈਣ ਚੋਦ ਕੋਲ।
ਨਹੀਂ ਮਾਰੇ ਤੂੰ ਕੌਣ ਹੈਗਾ?
ਓਏ ਓਏ ਭਰਾ ਹੀ ਆਪਣਾ,
ਓਏ ਆਪਣਾ ਹੀ ਬੰਦਾ, ਆਪਣਾ ਹੀ ਬੰਦਾ।
ਸੋ ਪੁਲਿਸ ਨੂੰ ਬਦਨਾਮ ਕਰ ਰਹੇ ਨੇ ਕੁਝ ਲੋਕ ਜਲੰਧਰ ਦੇ ਵਿੱਚ, ਦੇਖ ਸਕਦੇ ਹੋ ਮੌਕੇ ਦੀਆਂ ਵੱਡੀਆਂ ਤਸਵੀਰਾਂ ਇਸ ਵੇਲੇ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਲਗਾਤਾਰ। ਜਲੰਧਰ ਦੇ ਵਿੱਚ ਦੱਸ ਦਈਏ ਕਿ ਸੀਏ ਸਟਾਫ ਦਾ ਮੁਲਾਜ਼ਮ ਦੱਸ ਕੇ ਪੈਸੇ ਵਸੂਲੇ ਜਾ ਰਹੇ ਸੀ, ਤਾਂ ਮੌਕੇ ਤੇ ਘੇਰਾ ਪਾ ਲਿਆ ਲੋਕਾਂ ਨੇ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹੋ। ਇਹ ਵਿਅਕਤੀ, ਇਹ ਸ਼ਕਲਾਂ ਨੇ।
ਥਾਣੇ
ਨਹੀਂ ਭਾਈ, ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਉਹਨੂੰ ਕਿਵੇਂ ਦੇਖਦੇ ਹੋ?
ਓਏ ਥਾਣੇ ਭਾਉ, ਥਾਣੇ ਗੱਡੀ ਲੜੇ ਯਾਰ। ਭਾਈ ਇਹਨਾਂ ਨੂੰ ਕੋਈ ਇੱਕ ਮਿੰਟ ਬਾਈਟ ਕਰ ਲੈਂਦੇ। ਝੂਠ ਨਹੀਂ, ਫੁੱਦੂ ਗੱਲਾਂ। ਸਭ ਕੁਝ ਹੈਗਾ ਮੇਰੇ ਕੋਲੇ ਫੋਨ। ਤੇਰੀ ਐਕਟਿਵਾ, ਤੇਰਾ ਫੋਨ। ਓਏ ਤੂੰ ਅੱਜ ਬਹੁਤ ਗਲਤ ਬੰਦਿਆਂ ਨਾਲ ਪੰਗਾ ਪਾਇਆ, ਠੀਕ ਹੈ? ਸਾਲਿਆ ਆਪਾਂ ਪਿੱਠੂ ਅਸੀਂ ਦਿਆ। ਤੂੰ ਸੋਚ ਇਹ ਭਾਜੀ ਇਹਦੇ
ਫਸ ਗਏ ਭਾਈ ਅੱਜ, ਉਹ ਮੁਲਾਜ਼ਮ ਆ ਗਏ।
ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਜਨਾਨੀ ਦਾ ਫੋਨ ਵੀ ਖੋਇਆ।
ਮੇਰੇ ਕੋਲ ਭਰਾਵਾ।
ਭਾਈ ਆ ਕਹਿੰਦਾ ਮੈਂ ਸੀਏ ਚ ਮੁਲਾਜ਼ਮ ਆ ਜੀ। ਇਹਨਾਂ ਨੇ ਆਟੋ ਵਾਲਿਆਂ ਨੇ ਪੈਸੇ ਖੋਇਆ, ਹਫਤਾ ਹੋ ਗਿਆ ਲਗਾਤਾਰ। ਭਾਜੀ ਮੇਰੀ ਗੱਲ, ਭਾਜੀ ਕਹਿੰਦਾ ਮੈਂ ਕਿੱਥੇ
ਕੋਈ ਜੁਆ ਨਹੀਂ ਚੱਲਦਾ।
ਗਲਤ ਨਹੀਂ ਬੋਲਣਾ, ਕਿਹੜਾ ਜੁਆ ਕਰਦਾ
ਭਾਰੀ ਹੰਗਾਮਾ ਹੋ ਰਿਹਾ ਮੌਕੇ ਤੇ।
ਉਹ ਪੈਸੇ ਨੂੰ ਲੈ ਕੇ ਥਾਣੇ।
ਤਸਵੀਰਾਂ ਸਿੱਧੀਆਂ ਸਾਂਝੀਆਂ ਕਰ ਰਿਹਾ ਜਲੰਧਰ ਤੋਂ, ਵੱਡੀਆਂ ਤਸਵੀਰਾਂ, ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਲਜ਼ਾਮ ਹੈ, ਇਹ ਪਬਲਿਕ ਦੇ ਇਲਜ਼ਾਮ ਹੈ ਜੀ ਇਹ ਬੰਦੇ ਮੁਲਾਜ਼ਮ ਨੇ, ਪਰ ਅਸੀਂ ਨਹੀਂ ਇਹ ਗੱਲ ਦੀ ਪੁਸ਼ਟੀ ਕਰਦੇ ਕਿ ਇਹ ਮੁਲਾਜ਼ਮ ਹੈ ਜਾਂ ਨਹੀਂ। ਭਾਜੀ ਤੁਸੀਂ ਭਾਜੀ, ਤੁਹਾਡਾ ਨਾਮ ਕੀ ਹੈ?
ਚੋਰ ਕਿੱਥੇ ਹੈਗੇ?
ਤੇ ਸਾਧ ਕਿੱਥੇ ਤੂੰ? ਸਾਧ ਕਿੱਥੇ ਤੂੰ?
ਭਾਜੀ, ਤੁਹਾਡਾ ਨਾਮ ਕੀ ਹੈ ਜੀ?
ਸਾਲੇ ਆਟੋ ਵਾਲੇ ਪੈਸੇ।
ਸਰ, ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਉਹਨੂੰ ਪੁੱਛ ਤਾਂ ਲੈਣ ਦਿਓ। ਭਾਜੀ, ਤੁਹਾਡਾ ਕੀ ਨਾਮ ਹੈ?
ਭਾਜੀ, ਕਹਿੰਦੇ ਨਾ ਪ੍ਰੂਫ ਕੀ ਹੈਗਾ ਮੇਰੇ ਕੋਲ? ਵੀਡੀਓ।
ਨਹੀਂ, ਤੁਹਾਡਾ ਕੀ ਨਾਮ ਹੈ?
ਜੂਏ ਖੇਡਦੇ ਵੀਡੀਓ।
ਜੂਆ ਖੇਡਦੇ?
ਹਾਂ।
ਤੂੰ ਇਹਨਾਂ ਦਾ ਬੈਟਰੀਆਂ ਕਿਉਂ ਲਾ ਕੇ ਲੱਗਿਆ?
ਨਹੀਂ ਭਾਜੀ, ਮੇਰੀ ਇੱਕ ਚੀਜ਼ ਸੁਣੋ। ਜੂਆ, ਇੱਕ ਮਿੰਟ ਭਾਜੀ, ਜੂਆ ਕੌਣ ਖੇਡਦਾ ਪਿਆ ਸੀ?
ਭਾਜੀ, ਇਹ ਸਾਰੇ ਬੰਦੇ ਜਿੰਨਿਆਂ ਨੇ ਫੜੇ ਨਾ।
ਤੁਸੀਂ ਕੌਣ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ?
ਭਾਜੀ, ਮੈਂ ਵੀ ਖੇਡਦਾ ਹੀ ਨਾਲ।
ਨਹੀਂ, ਤੁਹਾਡੇ ਕੋਲ ਕੀ ਅਥਾਰਟੀ ਹੈ?
ਮੇਰੇ ਨਾਲ ਜਿਹੜਾ
ਨਹੀਂ, ਉਹ ਕਹਿੰਦੇ ਤੁਸੀਂ ਐਜ਼
ਖੇਡਦਾ ਤੂੰ ਮੈਂ।
ਝੂਠ ਬੋਲਦਾ, ਕਦੋਂ ਖੇਡਦਾ?
ਤੇਰੀ ਵੀਡੀਓ
ਤੂੰ ਲੰਨ ਵੀਡੀਓ ਮੇਰੀ ਵਿੱਚ।
ਭਾਜੀ, ਤੁਸੀਂ
ਨਾਮ ਕੀ ਆ? ਨਾਮ ਦੱਸ।
ਭਾਜੀ, ਨਾਮ ਕੀ ਤੁਹਾਡਾ ਜੀ?
ਨਾਮ ਕੀ ਆ ਸਰ?
ਤੁਸੀਂ ਤੁਹਾਡਾ ਨਾਮ ਕੀ ਆ? ਤੁਸੀਂ ਪੁਲਿਸ ਭਾਜੀ, ਤੁਸੀਂ ਪੁਲਿਸ ਪ੍ਰਸ਼ਾਸਨ ਦਾ ਨਾਮ ਲਿਆ, punjab police ਦਾ ਨਾਮ ਲਿਆ, ਉਹ ਕਹਿੰਦੇ ਵੀ
ਮੈਂ ਨਹੀਂ ਛੱਡਣਾ, ਮੈਂ
ਭਾਜੀ, ਕਹਿਣ ਨੂੰ ਤਾਂ ਹੁਣ ਵੀ ਕਹੀ ਜੋ ਮਰਜ਼ੀ ਕਹੀ ਜਾਣ, ਕਹਿਣ ਨੂੰ ਭਾਵੇਂ ਕਹਿਣ ਡਾਕਾ ਮਾਰਿਆ।
ਨਹੀਂ, ਤੁਸੀਂ ਤੁਸੀਂ ਜ਼ਿਕਰ ਕੀਤਾ ਕਿ ਪੁਲਿਸ ਦੇ ਨਾਮ ਪਰ ਇਹ ਪੈਂਟ ਕਿਉਂ ਪਾਈ ਵੀ ਤੁਸੀਂ ਪੁਲਿਸ ਵਾਲੀ?
ਭਾਜੀ, ਕੋਈ ਗੱਲ ਨਹੀਂ। ਭਾਜੀ, ਪੈਂਟ ਹੀ ਪਾਈ ਆ।
ਨਹੀਂ, ਕਿਉਂ ਪਾਈ ਭਾਈ ਤੁਸੀਂ? ਨਹੀਂ, ਤੁਸੀਂ ਪੁਲਿਸ ਦੀ ਮਤਲਬ ਕਿ ਇਹ ਡਰੈਸਅਪ ਦੇ ਵਿੱਚ ਲੋਕਾਂ ਨਾਲ ਇਹ ਕੰਮ ਕਰਦੇ ਹੋ?
ਭਾਜੀ, ਮੈਂ ਭਾਈ ਡਰੈਸ ਪਹਿਲਾਂ।
ਨਹੀਂ, ਫਿਰ ਤੁਸੀਂ ਨਹੀਂ, ਤੁਸੀਂ ਇੱਥੇ ਬੋਲੀ ਜਾਓ।
ਮੇਰੀ ਗੱਲ ਸੁਣੋ।
ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗ ਰਹੇ।
ਇੱਕ ਮਿੰਟ ਭਾਈ।
ਨਹੀਂ, ਜਿਹੜੇ ਤਾਂ
ਮੈਂ ਨਹੀਂ ਛੱਡਣਾ।
ਭਰਾਵਾ, ਗੁੱਟ ਤੇ ਐਡ ਹੁੰਦੇ ਆ।
ਹੋਈ ਜਾ, ਚਲੋ ਪੈਸੇ ਖੋਲੋ, ਉਹਨਾਂ ਨੂੰ ਕੋਈ ਟੈਣ ਹੁੰਦਾ।
ਕਦੋਂ ਕਿੰਨੇ ਖੋਏ?
ਸਾਰੇ ਪੈਸੇ ਖੋਹ ਕੇ ਲੈ ਜਾਣਾ ਤੂੰ।
ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ, ਉਹਨੂੰ ਕਿਵੇਂ ਦੇਖਦੇ ਹੋ ਭਾਜੀ?
ਭਾਜੀ, ਕੋਈ ਪੈਸਾ ਨਹੀਂ ਖੋਇਆਗਾ, ਜੂਆ ਖੇਡਦਾ।
ਤਿੰਨ ਵਾਰੀ,
ਉਹ ਭਾਜੀ, ਇੱਕ ਬੰਦਾ ਥੋੜੀ ਕਹਿ ਰਿਹਾ, 50 ਬੰਦੇ ਕਹਿ ਰਹੇ ਆ।
ਭਾਈ, ਸਾਰੇ ਵੀਡੀਓ ਹੈਗੀ ਆ।
ਨਹੀਂ, ਵੀਡੀਓ ਤੁਸੀਂ ਜੂਏ ਦੀ ਵੀਡੀਓ ਕੀ ਕਰਦੇ ਹੋ?
ਕਿੱਥੇ?
ਤੁਸੀਂ ਕਿਹੜੇ ਅਫਸਰ ਨੂੰ ਦਿੱਤੀ ਵੀਡੀਓ, ਦੱਸੋ?
ਦੇਣ ਲੱਗੇ ਹੀ।
ਕਿਹੜੇ ਅਫਸਰ ਨੂੰ ਦਿੱਤੀ? ਕਰਾਓ ਗੱਲ ਅਫਸਰ ਨਾਲ। ਕਿਹੜੇ ਅਫਸਰ ਨੂੰ ਦਿੱਤੀ ਹੈ? ਤੁਸੀਂ ਕਿਹੜੇ ਅਫਸਰ ਨਾਲ ਜੁੜੇ ਹੋ? ਤੁਸੀਂ ਕਿਹੜੇ ਥਾਣੇ ਦੇ ਮੁਲਾਜ਼ਮ ਹੋ? ਕਿਹੜੇ ਸੀਏ ਸਟਾਫ ਦੇ ਮੁਲਾਜ਼ਮ ਤੁਸੀਂ?
ਭਾਈ, ਸੀਏ ਦੇ ਕਹੇ ਨਹੀਂ।
1 ਕੇ 2 ਦੇ?
ਤੂੰ ਨਹੀਂ ਗਿਆ?
ਨਹੀਂ, 1 ਕੇ 2 ਦੇ।
ਤੇਰੀ ਮੈਂ ਹੁਣੇ
ਨਹੀਂ, ਤੁਸੀਂ ਕਿੱਦਾਂ ਭਾਜੀ ਪੈਸੇ ਮੰਗ ਸਕਦੇ ਜੀ?
ਇਹਨੇ ਕਿਹਾ, ਮੈਂ ਨਹੀਂ ਗਿਆ।
ਆਹ ਤੋਂ ਛੱਡ।
ਮੈਂ ਹੁਣ ਭਾਜੀ, ਤੁਸੀਂ ਹਫਤਾ ਲੈਂਦੇ ਹੋ, ਫੋਟੋ ਹੀ ਬਾਹਰੇ ਲਾ ਕਹਿੰਦੇ ਤੁਸੀਂ ਹਰ ਹਫਤੇ ਆਉਂਦੇ ਹੋ।
ਭਾਜੀ, ਆਂਦਾ ਹੀ ਨਹੀਂ।
ਤਿੰਨ ਵਾਰੀ ਕਹਿੰਦੇ 5-500 ਰੁਪਇਆ ਲੈਂਦੇ ਆ। ਮੈਂ ਹੁਣੇ ਫੋਨ ਕਰਦਾ।
ਨਹੀਂ, ਤੁਸੀਂ ਜਿਹੜੀ ਵਸੂਲੀ, ਨਹੀਂ, ਜਿਹੜੀ ਤੁਸੀਂ ਵਸੂਲੀ ਕਰ ਰਹੇ ਲੋਕਾਂ ਕੋਲੋਂ, ਕਾਹਦੀ ਹੈ?
ਛੱਡ ਯਾਰ ਭਾਈ।
ਭਾਈ, ਚੋਰ ਹੈਗੇ ਸਿਰੇ ਦੇ, ਚੋਰ ਨੇ। ਤਿੰਨ ਚਾਰ ਵਾਰ ਪਹਿਲਾਂ ਕੁੜੀ ਦਾ ਫੋਨ ਵੀ ਖੋਹ ਕੇ ਲੈ ਗਿਆ ਮੋੜ ਤੋਂ।
ਭਾਈ, ਜਿਹੜੀ ਤੁਸੀਂ ਵਸੂਲੀ ਕਰ ਰਹੇ ਹੋ, ਕਾਹਦੀ ਕਰ ਰਹੇ ਹੋ ਜੀ?
ਦੂਜਾ ਕਿੱਥੇ ਆ? ਲੈ ਕੇ ਚਲੋ ਥਾਣੇ, ਚਲੋ ਯਾਰ, ਚਲੋ ਭਾਈ। ਓਏ ਤੁਸੀਂ ਮੇਰਾ
ਸੋ ਦੇਖ ਸਕਦੇ ਹੋ, ਬੰਦੇ ਨੂੰ ਨਸੋ ਥਾਣੇ ਲੈ ਕੇ ਜਾ ਰਹੇ ਆ। ਤਸਵੀਰਾਂ ਵੱਡੀਆਂ, ਇਲਜ਼ਾਮ ਲੱਗ ਰਹੇ ਬੰਦੇ ਦੇ ਉੱਪਰ ਕਿ punjab police ਦੇ ਨਾਮ ਤੇ ਜਿਹੜੇ ਆ। ਭਾਜੀ, ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ? ਭਾਜੀ, ਪੁਲਿਸ ਨੂੰ ਕੋਈ ਫੋਨ ਨਹੀਂ ਕੀਤਾ ਤੁਸੀਂ?
ਭਾਜੀ, ਇੱਕ ਮਾੜਾ ਭਾਜੀ ਇੱਧਰ।
ਇੱਧਰ ਭਾਜੀ,
ਭਾਜੀ, ਤੁਹਾਡਾ ਨਾਮ ਕੀ ਆ?
ਭਾਈ, ਇੱਧਰ ਹੋਈਓ ਮਾੜਾ ਜਿਹਾ, ਮਾੜਾ ਇੱਧਰ ਹੋਈਓ।
ਭਾਈ, ਛੱਡਣੀ ਭੱਜ।
ਨਹੀਂ ਭੱਜਦਾ, ਨਹੀਂ।
ਭਾਜੀ, ਉਧਰ ਭਾਈ, ਤੁਹਾਡਾ ਨਾਮ ਕੀ ਆ?
ਜੂਆ ਖੇਡਦੇ ਸਾਰੇ।
ਨਾਮ ਕੀ ਆ ਤੁਹਾਡਾ?
ਪ੍ਰਵੀਨ ਕੁਮਾਰ ਕਿਹਾ ਸੀਗਾ ਕਿ ਨਹੀਂ ਕਿਹਾ ਸੀਗਾ ਭਾਈ? ਇਹ ਨਹੀਂ ਗਿਆ।
ਦਿੱਲੀ ਚੱਲ ਓਏ।
ਮਾਂ ਦੇ ਹੈਗੇ ਹੋ ਕਿ ਨਹੀਂ ਹੈਗੇ?
ਬਈ ਥਾਣੇ
ਮਾਂ ਦੇ ਹੈਗੇ ਹੋ? ਮਾਂ ਦੇ ਹੈਗੇ ਹੋ?
ਥਾਣੇ ਤੇ ਲੈ ਜਾਓ।
ਅਸੀਂ ਰੁਜ਼ਗਾਰ ਚਲਾਉਂਦੇ ਭਾਈ।
ਥਾਣੇ ਤੇ ਲੈ ਜਾਓ।
ਅਸੀਂ ਰੁਜ਼ਗਾਰ ਚਲਾਉਂਦੇ ਭਾਈ।
ਥਾਣੇ ਲੈ ਜਾਓ।
ਭਾਈ, ਤੁਹਾਡੇ ਕੋਲ ਵੀ ਪੈਸੇ ਖੋਏ ਇਹਨਾਂ ਨੇ?
ਸਾਰਿਆਂ ਦੇ ਖੋਏ ਭਾਈ।
ਰੁਜ਼ਗਾਰ ਦੀ ਸਹੁੰ ਲੱਗੇ ਤੁਸੀਂ ਕਹਿ
ਭਾਈ, ਉਹ ਤਾਂ ਮੇਰੇ ਕੋਲ 2500 ਰੁਪਏ।
ਭਾਜੀ, ਇੱਕ ਚੀਜ਼ ਦੱਸੋ।
2500 ਰੁਪਏ ਮੈਨੂੰ ਕਹਿ ਰਹੇ ਹੈਗੇ ਨਾ।
ਤੁਸੀਂ ਮਾਂ ਦੀ ਸਹੁੰ ਖਾਓ ਭਾਈ।
ਨਹੀਂ ਭਾਜੀ, ਇੱਕ ਚੀਜ਼ ਦੱਸੋ।
ਜੰਮੇ ਹੋ, ਮਾਂ ਦੀ ਸਹੁੰ ਖਾਓ।
ਮੈਂ ਖਾਣਾ।
ਖਾਓ, ਮੈਂ ਕਹਿੰਦਾ ਮਾਂ ਦੀ ਸਹੁੰ।
ਮੇਰੀ ਗੱਲ ਸੁਣੋ।
ਮੈਂ ਕਹਿੰਦਾ ਮਾਂ ਦੀ ਸਹੁੰ, ਮੈਂ ਰੁਜ਼ਗਾਰ ਦੀ ਸਹੁੰ ਕਹਿੰਦਾ, ਗੱਡੀ ਮੇਰੀ ਏ, ਰੁਜ਼ਗਾਰ ਦੀ ਸਹੁੰ ਲੱਗੇ।
ਭਾਈ, ਤੁਸੀਂ ਜੂਆ, ਭਾਈ, ਜੂਆ ਕਰਦੇ ਪਏ ਤੁਸੀਂ ਆਪ?
ਮੈਂ ਤਾਂ ਖੇਡਦਾ ਹੀ ਨਹੀਂ।
ਨਹੀਂ ਤੇ ਫਿਰ ਤੁਸੀਂ ਤੁਸੀਂ ਆਪੇ ਕਹਿੰਦੇ ਮੈਂ ਵੀ ਖੇਡਦਾ ਸੀ।
ਕੀ ਕਰਨਾ ਹੈ ਭਾਈ ਸਾਡੇ ਕੋਲ? ਇੱਕ ਮਿੰਟ ਭਾਈ, ਤੁਸੀਂ ਜਾਣਦੇ ਸਾਨੂੰ?
ਭਾਈ, ਤੁਸੀਂ ਆਪ ਹੁਣੇ ਮੰਨਿਆ ਮੈਂ ਖੇਡਦਾ।
ਤੁਸੀਂ ਜਾਣਦੇ ਭਾਈ? ਉਹ ਭਾਈ, ਤੁਸੀਂ ਜਾਣਦੇ ਮੈਨੂੰ? ਤੁਸੀਂ ਮੈਨੂੰ ਜਾਣਦੇ ਹੋ?
ਭਾਈ, ਥਾਣੇ ਦੇ
ਭਾਈ, ਤੁਸੀਂ ਮੈਨੂੰ ਜਾਣਦੇ ਹੋ? ਤੁਸੀਂ ਮੈਨੂੰ ਜਾਣਦੇ, ਤੁਸੀਂ ਕਹਿੰਦੇ ਮੈਂ ਜੂਆ ਨਹੀਂ। ਇੱਕ ਮਿੰਟ ਭਾਈ, ਚੁੱਪ ਕਰੂਗਾ।
ਥਾਣੇ ਲੈ ਕੇ ਚੱਲਾਂਗੇ।
ਤੈਨੂੰ ਥਾਣੇ ਲੈ ਕੇ ਮੈਂ ਜਾਵਾਂ। ਇੱਕ ਮਿੰਟ, ਇੱਕ ਮਿੰਟ ਯਾਰ, ਚੁੱਪ ਕਰੂਗਾ। ਭਾਈ, ਮੇਰੀ ਗੱਲ ਸੁਣੋ, ਤੁਸੀਂ ਕੌਣ ਹੋ ਭਾਈ? ਤੁਸੀਂ ਅਸੀਂ ਤੁਹਾਨੂੰ ਜਾਣਦੇ ਹਾਂ? ਮੈਂ ਤੁਹਾਨੂੰ ਜਾਣਦਾ।
ਮੈਂ ਤੁਹਾਨੂੰ ਜਾਣਦਾ।
ਤੁਸੀਂ ਪ੍ਰਵੀਨ ਕੁਮਾਰ ਕਿਹਾ, ਮੈਂ ਪੁਲਿਸ ਵਾਲਾ ਪ੍ਰਵੀਨ ਕੁਮਾਰ। ਮੇਰਾ ਨਾਮ ਹਾਂਜੀ। ਤੂੰ ਦੌੜਿਆ ਕਿੱਦਾਂ ਉੱਥੋਂ? ਅੱਛਾ, ਹੈਲੋ, ਮੇਰੀ ਗੱਲ ਸੁਣ ਲੈ, ਹੁਣ ਤੈਨੂੰ ਮੈਂ ਕੁੱਟਾਂਗਾ। ਤੂੰ ਇਹਨੂੰ ਜਾਣਦਾ? ਨਹੀਂ ਜਾਣਦਾ ਨਾ? ਤੂੰ ਇਹਦੇ ਨਾਲ ਕੀ ਕਰਨਾ ਸੀ? ਸੋਨੂੰ ਨਹੀਂ ਕੋਲ। ਭਾਈ, ਕਿੰਨੇ ਚਿਰ ਹੋ ਗਿਆ ਤੁਹਾਡੇ ਕੋਲ ਐਕਟਿਵਾ ਲਿੱਤੀ ਦੀ? ਹਫਤਾ ਹੋ ਗਿਆ ਭਾਈ, ਐਕਟਿਵਾ ਖੋ ਕੇ ਲੈ ਕੇ ਕਹਿੰਦੀ। ਲੈ ਕੇ ਗਿਆ, ਲੈ ਕੇ ਗਿਆ। ਭਾਈ, ਕਿਉਂ ਲੈ ਕੇ ਗਿਆ? ਤੁਸੀਂ ਮੁਲਾਜ਼ਮ ਹੋ?
ਭਾਈ, ਕਿਹਦੀ ਐਕਟਿਵਾ?
ਤੁਸੀਂ ਇਹਦੀ ਭਾਈ, ਇਹਦੀ ਐਕਟਿਵਾ ਹੈ।
ਉਹ ਕਿੱਥੇ ਸੀ?
ਹਾਂਜੀ।
ਉਹ ਕਿੱਥੇ ਸੀ?
ਉਹ ਸਾਡੇ ਕੋਲ, ਤੁਸੀਂ ਫੜੀ ਹੋ ਗਏ ਐਕਟਿਵਾ ਤੇ ਲੈ ਕੇ।
ਫੜੀ ਹੋ ਗਏ ਬਈ।
ਨਹੀਂ ਹੋਏ, ਇੱਥੋਂ ਫੜਿਆ ਭਾਈ ਤੁਹਾਨੂੰ ਭਾਈ, ਉਹ ਉੱਥੋਂ ਲੈ ਕੇ ਉੱਥੋਂ ਦੀ ਇੱਥੇ ਆਇਆ।
ਮੁਲਾਜ਼ਮਾਂ ਨੇ ਨਾ ਇਦਾਂ ਦੇ ਕੜੇ ਨਹੀਂ ਪਾਏ ਹੁੰਦੇ।
ਹੋ ਗਈ ਗੱਲ, ਹੋ ਗਈ।
ਜਿਹੜੇ ਮੁਲਾਜ਼ਮ
ਭਾਈ, ਨਾਮ ਬਦਨਾਮ ਕਰਿਆ ਕਰ ਪੁਲਿਸ ਵਾਲੇ ਨੇ। ਭਾਈ, ਆਟੋ ਚਲਾਉਂਦੇ ਆ ਭਾਈ।
ਨਾਮ ਬਦਨਾਮ ਕਰ ਰਹੇ ਆ ਦੋ ਨੰਬਰ ਵਾਲਿਆਂ ਦਾ।
ਉਹ ਕਹਿੰਦਾ ਮੈਂ ਪ੍ਰਵੀਨ ਕੁਮਾਰ ਆ।
ਥਾਣੇ ਤੇ ਲੈ ਕੇ ਚੱਲੋ ਭਾਜੀ।
ਥਾਣੇ ਤੇ ਲੈ ਕੇ ਜਾਵਾਂਗਾ, ਏਦਾਂ ਨਹੀਂ ਲੈ ਕੇ ਜਾਂਦਾ ਤੈਨੂੰ, ਥਾਣੇ ਲੈ ਕੇ ਜਾਵਾਂਗਾ।
ਇੱਕ ਮਿੰਟ ਚੁੱਪ।
ਏਦਾਂ ਨਾ ਤੂੰ ਉਹਨਾਂ ਗੁੱਟ ਬੜਾ 1360 ਰੁਪਏ ਉਹਦੇ ਖੋਏ ਸੀਗੇ ਮੁੰਡੇ ਦੇ।
ਮੈਂ ਦਿੱਤੇ ਨਹੀਂ ਭਾਜੀ ਕੋਈ।
ਦਿੱਤੇ ਨਹੀਂ ਕਹਿੰਦਾ ਤੂੰ, ਦਿੱਤੇ ਨਹੀਂ, ਦਿੱਤੇ ਨੇ ਨਾ ਤੂੰ, ਦਿੱਤੇ ਨੇ ਨਾ। ਮੈਂ ਹੀ ਤੈਨੂੰ ਕਿਹਾ ਸੀ ਨਾ, ਮੈਂ ਕਿਹਾ ਦੇ ਦੇ ਭਾਈ।
ਮੈਂ ਕਿੱਥੇ ਗਿਆ ਭਾਈ?
ਤੂੰ ਉੱਥੇ ਸੀਗਾ, ਮੇਰੀ ਗੱਲ, ਤੂੰ ਉੱਥੇ ਸੀਗਾ, ਤੂੰ ਪੈਸੇ ਖੋਏ ਨੇ।
ਬਾਅਦ ਚ ਕਿਉਂ ਭੱਜਿਆ?
ਪੈਸੇ ਖੋਏ ਜਦੋਂ ਅਸੀਂ ਪੁਲਿਸ ਵਾਲੇ ਦਾ ਨਾਂ ਲਿੱਤਾ ਨਾ, ਤੂੰ ਹੈ ਕੌਣ ਹੈ? ਅਸੀਂ ਨਾਮ ਜਦੋਂ ਤੇਰਾ ਲਿੱਤਾ ਨਾ, ਕਿਉਂ?
ਮੈਂ ਹੁਣ ਹੁਣੇ ਤੂੰ ਭਗਵਾਨ ਮੈਂ ਮਾਰ।
ਨਹੀਂ ਨਹੀਂ ਨਹੀਂ, ਕੁਛ ਮਾਰਨਾ ਨਹੀਂ ਇਹਨੂੰ, ਮਾਰਨਾ ਨਹੀਂ ਕੁਛ।
ਪਹਿਲਾਂ ਦੱਸ ਤੇਰਾ ਨਾਮ ਕੀ ਹੈ ਪਹਿਲਾਂ, ਪੱਕਾ ਨਾਮ, ਸਹੀ
ਤੂੰ ਨਾਮ ਦੱਸਿਆ ਇੱਕ ਵਾਰੀ ਮੀਡੀਆ ਨੂੰ ਦੱਸਿਆ, ਇੱਕ ਵਾਰੀ ਵੀ ਨਾਮ ਦੱਸਿਆ ਭਾਈ।
ਭਾਈ, ਨਾਮ ਕੀ ਤੁਹਾਡਾ?
ਭਾਈ, ਨਾਮ ਦੱਸੋ ਇਹਨੂੰ।
ਸਰ, ਤੁਹਾਡਾ ਕੀ ਨਾਮ ਹੈ ਜੀ?
ਕੀ ਭਾਈ?
ਭਾਜੀ, ਕੋਈ ਨਾ, ਮੈਂ ਕਿਹਾ
ਭਾਈ, ਤੁਸੀਂ ਨਾਮ ਦੱਸੋ ਆਪਣਾ।
ਮੈਂ ਇਧਰੋਂ ਕੰਨ ਤੇ ਛੱਡ
ਚੋਰ ਹੈਗਾ ਤੂੰ, ਇੱਕ ਨੰਬਰ ਦਾ ਚੋਰ ਹੈ।
ਚੋਰ ਹੋਵਾਂਗਾ ਨਾ।
ਚੋਰੀ ਤੂੰ ਬੋਲ, ਮੀਡੀਆ ਕੋਲ ਮੀਡੀਆ ਖੜੀ ਹੈ। ਇੱਕ ਮਿੰਟ, ਮੀਡੀਆ ਖੜੀ ਹੈ ਨਾ ਭਾਈ। ਮੇਰਾ ਨਾਮ ਸੋਨੂ ਹੈ ਭਾਈ, ਮੈਂ ਆਟੋ ਚਲਾਉਂਦਾ। ਇਹਨੂੰ ਪੁੱਛੋ ਇਹਦਾ ਨਾਮ ਕੀ ਹੈ ਭਾਈ।
ਵੀਰ ਜੀ, ਨਾਮ ਕੀ ਤੁਹਾਡਾ ਜੀ?
ਭਾਈ, ਨਾਮ
ਕੋਈ ਕੰਮ ਹੀ ਨਹੀਂ ਕਰਦੇ।
ਨਹੀਂ ਫਿਰ ਅੱਜ ਨਹੀਂ।
ਕਿੱਥੇ ਚੋਰੀ ਕਰਦੇ?
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
ਮੇਰੇ ਘਰ ਫੋਨ
ਇੱਕ ਮਿੰਟ, ਇੱਕ ਮਿੰਟ। ਨਹੀਂ, ਤੁਸੀਂ ਪੁਲਿਸ ਦਾ ਨਾਮ ਯੂਜ਼ ਕਰ ਰਹੇ ਹੋ। ਨਹੀਂ ਤੇ ਵਰਦੀ ਕਿਉਂ ਪਾਈ ਤੁਸੀਂ?
ਭਾਜੀ, ਵਰਦੀ ਕਿੱਥੇ ਪਾਈ ਹੈਗੀ?
ਆ ਪੈਂਟ ਕਿਉਂ ਪਾਈ ਖਾਕੀ?
ਦੇਖੀਏ ਨਾ।
ਹੈਂ?
ਆਹ ਤੇ ਕਿਹੜੀ ਵਰਦੀ?
ਨਹੀਂ ਨਹੀਂ, ਥੱਲੇ ਥੱਲੇ ਕਿਹੜੀ ਪਾਈ ਹੈ? ਤੁਸੀਂ ਕਿਹੜੀ ਵੀਡੀਓ ਬਣਾਉਣ ਗਏ ਸੀ ਜੂਏ ਤੇ?
ਕਿਹਦੀ ਵੀਡੀਓ ਬਣਾਈ?
ਤੁਸੀਂ ਉਹ ਕਹਿੰਦੇ, ਤੁਸੀਂ ਆਪੇ ਕਹਿੰਦੇ ਮੈਂ ਵੀਡੀਓ ਬਣਾਈ ਹੈ। ਨਹੀਂ, ਕਿਸ ਚੀਜ਼ ਦੀ ਵੀਡੀਓ ਬਣਾਉਣ ਗਏ ਸੀ?
ਭਾਈ ਚੱਲ ਤੇ ਇਹਨੇ ਮੁਲਾਜ਼ਮ ਨੂੰ ਵੀ ਕਿਹਾ ਮੈਂ ਪਨਵੀਰ ਕੁਮਾਰ ਆ।
ਆਜ ਤੁਹਾਨੂੰ ਪੁੱਛ ਰਹੇ ਹਾਂ।
ਸੀਏ ਭਾਈ ਬਿੱਲੇ ਭਾਈ ਨੂੰ ਇਹਨੇ ਕਿਹਾ ਮੈਂ ਪਨਵੀਰ ਕੁਮਾਰ ਆ।
ਅੱਛਾ ਜੀ, ਪ੍ਰਵੀਨ ਕੁਮਾਰ ਨਾਂ ਦੱਸਿਆ ਤੁਸੀਂ?
ਭਾਜੀ, ਕੋਈ ਨਾਂ ਨਹੀਂ ਲਿੱਤਾ ਹੈਗਾ ਹੁਣ ਕਹਿਣ।
ਕਹਿੰਦਾ C1 ਚ।
ਭਾਜੀ, ਮੇਰੀ ਗੱਲ ਸੁਣੋ, ਇੱਕ ਪਾਸੇ
ਨਹੀਂ, ਤੁਹਾਨੂੰ ਜੇ ਸੀਏ, ਤੁਹਾਨੂੰ ਸੀਏ ਸਟਾਫ ਲੈ ਜਾਈਏ, ਤੁਸੀਂ ਮੁਲਾਜ਼ਮ ਨਹੀਂ ਨਿਕਲਦੇ ਫੇਰ?
ਭਾਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋਗੇ?
ਨਹੀਂ ਨਹੀਂ, ਤੁਹਾਨੂੰ ਸੀਏ ਸਟਾਫ ਲੈ ਜਾਈਏ, ਤੁਸੀਂ ਮੁਲਾਜ਼ਮ ਨਹੀਂ ਨਿਕਲਦੇ ਫੇਰ?
ਗੱਲ ਸੁਣੋਗੇ?
ਬੋਲੋ।
ਇੱਕ ਪਾਸੇ 20 ਬੰਦੇ ਹੋਣੇ, ਇੱਕ ਪਾਸੇ ਦੋ ਬੰਦੇ ਹੋਣ, ਜੋ ਮਰਜ਼ੀ ਪਕਾਈ ਜਾਣ।
ਨਹੀਂ ਨਹੀਂ, ਪਕਾਈ ਨਹੀਂ ਜਾਣ।
ਐਵੇਂ ਜੋ ਮਰਜ਼ੀ ਪਕਾਈ ਜਾਣ।
ਜਿਹੜੇ
ਭਾਜੀ, ਧੱਕਾ ਕਰੀ ਜਾਂਦੇ ਹੈਗੇ।
ਜਦੋਂ ਉੱਥੇ ਆਂਦਾ ਰਿਹਾ ਉੱਥੇ।
ਭਾਜੀ,
ਇਹ ਜਲੰਧਰ ਕੁੰਜ ਕੋਲੋਂ ਭੱਜਿਆ, ਜਲੰਧਰ ਕੁੰਜ।
ਨਹੀਂ, ਜਿਹੜੇ ਬੰਦੇ
ਓਏ, ਇਹ ਉੱਥੋਂ ਭੱਜਿਆ ਕਿ ਨਹੀਂ ਦੱਸ? ਹੈ ਇਹ ਭੱਜਿਆ ਕਿ ਨਹੀਂ?
ਭਾਈ, ਸਕੂਟਰੀ ਲੈ ਕੇ
ਬਸ ਆ ਪੁੱਛ ਭਈ, ਉਹਦਾ ਦੱਸ, ਸਕੂਟਰੀ ਲੈ ਕੇ ਭੱਜਿਆ?
ਅੱਜ ਭਾਈ, ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਭਾਈ ਅਜਿੰਦਰ ਕੁਮਾਰ ਹੈ। ਅੱਜ ਕੀ ਹੋਇਆ ਤੁਹਾਡੇ? ਭਾਜੀ, ਮੈਂ ਆ ਰਿਹਾ ਸੀਗਾ ਉਧਰੋਂ, ਰਸਤੇ ਵਿੱਚ ਐਕਟਿਵਾ ਰੋਕ ਕੇ ਖਿਲਾ ਰਿਹਾ ਮੈਨੂੰ। ਮੈਨੂੰ ਕਹਿੰਦੇ ਮੁਲਾਜ਼ਮ ਹੈ, ਆਪਣੀ ਤਲਾਸ਼ੀ ਕਰਾ, ਤੂੰ ਸਮਾਨ ਵੇਚਦਾ।
ਅੱਛਾ,
ਤਲਾਸ਼ੀ ਕਰਾਉਣੇ ਰੁਪਈਆ ਮੇਰੇ ਕੋਲ 700 ਸੀਗਾ, 700 700 ਹੀ ਨਹੀਂ ਖੋ ਕੇ ਲੈ ਗਿਆ।
ਇਹ ਦੋਵੇਂ ਜਾਣੇ ਸੀਗੇ?
ਹਾਂ ਭਾਈ, ਮੁਲਾਜ਼ਮ ਦੱਸ ਕੇ ਖੋ ਕੇ ਲੈ ਗਿਆ ਮੇਰੇ ਕੋਲ।
ਅੱਜ ਲੈ ਕੇ ਹੁਣ ਕਿੰਨੇ?
ਅੱਜ ਹੀ ਭਾਜੀ, ਅੱਜ ਹੀ, ਥੋੜੀ ਦੇਰ ਪਹਿਲਾਂ।
ਉਹ ਦੇਖ ਸਕਦੇ ਹੋ ਜੀ, ਮੌਕੇ ਤੇ ਬੰਦੇ ਨੂੰ ਲੈ ਕੇ ਜਾ ਚੁੱਕੇ ਆ। ਤਸਵੀਰਾਂ ਦੇਖ ਸਕਦੇ ਹੋ, ਬੰਦੇ ਨੂੰ ਇੱਥੋਂ ਆਟੋ ਦੇ ਵਿੱਚ ਬਿਠਾ ਕੇ ਲੈ ਕੇ ਜਾ ਚੁੱਕੇ ਨੇ। ਤਸਵੀਰਾਂ ਸਾਂਝੀਆਂ ਕਰ ਰਹੇ ਆ ਲਗਾਤਾਰ। ਦੋ ਬੰਦੇ ਜਿਹੜੇ ਮੌਕੇ ਦੇ ਉੱਤੇ ਫੜੇ ਗਏ ਸੀ। ਸੋ ਦੇਖ ਸਕਦੇ ਪੁਲਿਸ ਨੂੰ ਬਦਨਾਮ ਕਰ ਰਹੇ ਨੇ ਕੁਝ ਲੋਕ, ਇਦਾਂ ਦੇ ਅਨਸਰ ਜਿਹੜੇ ਨੇ ਬਦਨਾਮ ਕਰ ਰਹੇ ਨੇ।
ਮੈਨੂੰ ਕਹਿੰਦੇ
ਵੀਡੀਓ ਬਣਾਓ ਇਹਦੀ ਐਕਟਿਵਾ।
ਮੁਲਾਜ਼ਮ ਅੱਜ।